ਹਾਂ ਸਰ, ਕੀ ਹੈ ਜੀ ਇਹ ਮੁਕੱਦਮਾ ਸਾਰਾ ਜੀ?
ਹਾਂ, ਕੱਲ੍ਹ ਸ਼ਾਮ ਨੂੰ ਅਸੀਂ ਪੁਲਿਸ ਪਾਰਟੀ ਸਮੇਤ ਤਲਵੰਡੀ ਮਾਂਜੀ ਮੀਆਂ ਪਿੰਡਾਂ ਨੂੰ ਜਾ ਰਹੇ ਸੀ ਕਿ ਮਾਂਜੀ ਮੀਆਂ ਪਿੰਡ ਦੇ ਕੋਲ ਬਿਲਕੁਲ ਇੱਕ ਨੌਜਵਾਨ ਬਹੁਤ ਤੇਜ਼ੀ ਨਾਲ ਮੋਟਰਸਾਈਕਲ 'ਤੇ, ਜਿਸ ਦੇ ਮਗਰ ਇੱਕ ਔਰਤ ਬੈਠੀ ਹੋਈ ਸੀ, ਬਹੁਤ ਤੇਜ਼ੀ ਨਾਲ ਆਇਆ ਔਰ ਪੁਲਿਸ ਪਾਰਟੀ ਨੂੰ ਵੇਖ ਕੇ ਉਸਨੇ ਇੱਕਦਮ ਔਰਤ ਨੂੰ ਉੱਥੇ ਉਤਾਰ ਦਿੱਤਾ। ਉਹ ਮੋਟਰਸਾਈਕਲ ਭਜਾ ਕੇ ਲੈ ਗਿਆ। ਉਹ ਔਰਤ ਜਿਹੜੀ ਸੀ ਕਾਹਲੀ ਕਦਮੀ ਜਿਹੜੀ ਆ ਉਹ ਖੇਤਾਂ ਵੱਲ ਨੂੰ ਤੁਰ ਪਈ। ਤੇ ਜੋ ਸਾਡੇ ਨਾਲ ਲੇਡੀ ਫੋਰਸ ਮੌਜੂਦ ਸੀ, ਉਹਨਾਂ ਨੇ ਰੋਕ ਕੇ ਉਹਦੇ ਹੱਥ 'ਚ ਜਿਹੜਾ ਝੋਲਾ ਫੜਿਆ ਹੋਇਆ ਸੀ, ਕੈਰੀ ਬੈਗ ਸੀਗਾ, ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ। ਉਪਰੰਤ ਪੁੱਛਗਿੱਛ ਤੋਂ ਬਾਅਦ ਉਹਨੇ ਦੱਸਿਆ ਕਿ ਉਹਦਾ ਭਰਾ ਜਿਹੜਾ ਸੁੱਚਾ ਸਿੰਘ ਆ, ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜੀ ਹੈਰੋਇਨ ਮੰਗਵਾਉਂਦਾ ਹੈ ਅਤੇ ਪਾਰਟੀਆਂ ਨੂੰ ਅੱਗੇ ਸਪਲਾਈ ਕਰਦਾ, ਅਤੇ ਉਸਨੇ ਘਰ ਵਿੱਚ ਵੀ ਹੋਰ ਹੈਰੋਇਨ ਜਿਹੜੀ ਆ ਛੁਪਾ ਕੇ ਰੱਖੀ ਹੈ। ਜੋ ਦੇਰ ਸਾਢੇ ਤਿੰਨ ਕਿਲੋ ਦੇ ਕਰੀਬ ਹੋਰ ਜਿਹੜੀ ਸੀ ਹੈਰੋਇਨ ਜਿਹੜੀ ਆ, ਉਹਨਾਂ ਦੀ ਪੁੱਛਗਿੱਛ 'ਤੇ ਉਹਨਾਂ ਵੱਲੋਂ ਰਿਕਵਰ ਕਰਾਈ ਗਈ ਹੈ।
ਸਰ, ਕੁੱਲ ਕਿੰਨੀ ਜਿਹੜੀ ਹੁਣ ਹੈਰੋਇਨ ਦੀ ਰਿਕਵਰੀ ਹੋਈ ਹੈ?
ਕੁੱਲ ਚਾਰ ਕਿਲੋ ਅਠੱਤੀ ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਗਈ ਹੈ।
ਪਤਾ ਲੱਗਾ ਜੀ ਇਹ ਅੱਗੇ ਕਿੱਦਾਂ ਕਰਦੇ ਸੀ ਉਹ ਹੈਰੋਇਨ ਦਾ, ਕੀ ਕਰਦੇ ਸੀਗੇ, ਕਿਹਨਾਂ ਨੂੰ ਵੇਚਦੇ ਸੀਗੇ?
ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਉਹ ਸੁੱਚਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਸਾਰੀ ਚੀਜ਼ ਜਿਹੜੀ ਸਾਹਮਣੇ ਆਊ।
ਇਹ ਦੋਨੋਂ ਭੈਣ ਭਰਾ ਨੇ ਜੀ?
ਇਹ ਦੋਨੋਂ ਭੈਣ ਭਰਾ ਨੇ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਇਹਨਾਂ ਦੇ?
ਇਹਦੇ ਬਾਰੇ ਅਜੇ ਤਹਿਕੀਕਾਤ ਜਿਹੜੀ ਹੈ ਕੀਤੀ ਜਾਣੀ ਹੈ।
ਸਰ, ਇਹ ਇਹ- ਇਹ ਭੈਣ ਨੂੰ ਹੀ ਕਿਉਂ ਵਰਤਦਾ ਸੀਗਾ ਇਸ ਕੇਸ ਵਾਸਤੇ?
ਇਹਨਾਂ ਦੀ ਅਕਸਰ ਮਨੋਬਿਰਤੀ ਹੁੰਦੀ ਹੈ ਕਿ ਔਰਤਾਂ ਨੂੰ ਪਿੱਛੇ ਬਿਠਾ ਲੈਂਦੇ ਤੇ ਪੁਲਿਸ ਜਾਂ ਸਿਕਿਉਰਿਟੀ ਫੋਰਸ ਜਿਹੜੀਆਂ ਨੇ ਉਹ ਔਰਤ ਕਰਕੇ ਮੋਸਟਲੀ ਬਹੁਤੀ ਕਈ ਵਾਰੀ ਚੈੱਕ ਨਹੀਂ ਕਰਦੇ, ਤੇ ਔਰਤਾਂ ਨੂੰ ਬਿਠਾ ਕੇ ਇਹ ਇਸ ਤਰ੍ਹਾਂ ਲੁਕਾ ਛੁਪਾ ਛੁਪਾ ਕੇ ਜਿਹੜੀ ਆ ਹੈਰੋਇਨ ਜਿਹੜੀ ਆ ਸਪਲਾਈ ਕਰਦੇ ਆ।
ਸਰ, ਹੀਰੋਇਨ ਤੋਂ ਇਲਾਵਾ ਕੁਛ ਹੋਰ ਵੀ ਬਰਾਮਦ ਹੋਇਆ?
ਇਹ ਪਤਾ ਲੱਗਾ ਹੁਣ?
ਜੀ।
ਹੀਰੋਇਨ ਤੋਂ ਇਲਾਵਾ ਕੁਛ ਹੋਰ ਬਰਾਮਦ ਹੋਇਆ?
ਨਹੀਂ, ਕੋਈ ਹੋਰ ਚੀਜ਼ ਬਰਾਮਦ ਨਹੀਂ ਹੋਈ।
ਸਰ, ਹੋਰ ਵੀ ਆਪਣਾ ਕੋਈ ਪਤਾ ਲੱਗਾ ਇਹਨਾਂ ਦੇ ਲਿੰਕਸ ਦਾ, ਕਿੱਥੇ ਕਿੱਥੇ ਲਿੰਕਸ ਨੇ?
ਹਾਂ, ਇਹ ਸੁੱਚਾ ਸਿੰਘ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ।
ਕਿੰਨੀ ਕੁ ਹੁਣ ਤੱਕ ਜਿਹੜੀ ਇਹ ਖੇਪ ਜਿਹੜੀ ਲੰਘਾ ਚੁੱਕੇ ਨੇ ਬਾਰਡਰੋਂ ਪਾਰ?
ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਤੇ ਸੁੱਚਾ ਸਿੰਘ ਗ੍ਰਿਫਤਾਰ ਹੋਏਗਾ, ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇੱਥੇ ਬਾਰਡਰ ਦੇ ਉੱਤੇ ਉਹਦੀ ਐਕਟੀਵਿਟੀਜ਼ ਜਿਹੜੀਆਂ ਨੇ ਹੈਗੀਆਂ ਨੇ।
ਪਤਾ ਲੱਗਾ ਕੁਝ ਕਿ ਜਿਹੜੀ ਲੇਡੀ ਪਕੜੀ ਗਈ ਆ, ਉਹਨੇ ਪਹਿਲਾਂ ਵੀ ਇੱਦਾਂ ਦਾ ਕੋਈ ਕੰਮ ਕਰਿਆ?
ਨਹੀਂ, ਇਸ ਤਰ੍ਹਾਂ ਤਾਂ ਹੁਣ ਇਹ ਰਿਮਾਂਡ ਲੈਣ ਤੋਂ ਬਾਅਦ ਕੋਰਟ 'ਚ ਪੇਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਪਤਾ ਚੱਲੇਗਾ।